ਸਤਿ ਸ੍ਰੀ ਅਕਾਲ ਜੀ। ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਸਾਖੀ ਲੈ ਕੇ। ਅੱਜ ਦੀ ਸਾਖੀ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਭਾਈ ਮੰਝ ਜੀ ਦੀ ਸਾਖੀ। ਭਾਈ ਮੰਝ ਜੀ ਜ਼ਿਲ੍ਹਾ ਹੁਸ਼ਿਆਰਪੁਰ ਤੇ ਪਿੰਡ ਕੰਗ ਮਾਈ ਦੇ ਰਹਿਣ ਵਾਲੇ ਸਨ। ਆਪ ਜੀ ਦੇ ਘਰ ਵਿੱਚ ਇੱਕ ਪੀਰਖਾਨਾ ਸੀ, ਜਿੱਥੇ ਭਾਈ ਮੰਝ ਜੀ ਨੇਮ ਨਾਲ ਹਰ ਵੀਰਵਾਰ ਰੋਟ ਚੜ੍ਹਾਉਂਦੇ ਸੀ ਅਤੇ ਸ਼ਰਧਾਲੂਆਂ ਦਾ ਵੱਡਾ ਜੱਥਾ ਲੈ ਕੇ ਪ੍ਰਚਾਰ ਤੇ ਨਿਕਲਦੇ ਸਨ। ਜੱਥੇ ਨੂੰ ਨਾਲ ਲੈ ਕੇ ਹਰ ਸਾਲ ਪੀਰ ਨਿਗਾਹੇ ਜਾਂਦੇ ਸਨ। ਭਾਈ ਮੰਝ ਜੀ ਪਿੰਡ ਦੇ ਚੌਧਰੀ ਸਨ। ਉਹਨਾਂ ਦੇ ਕੋਲ ਇੰਨਾ ਧਨ ਸੀ ਕਿ ਉਹਨਾਂ ਦੀਆਂ ਧੁੰਮਾਂ ਦੂਰ-ਦੂਰ ਤੱਕ ਪਈਆਂ ਹੋਈਆਂ ਸਨ। ਸਾਲ ਪੰਦਰਾਂ ਸੌ ਪਚਾਸੀ ਦੀ ਗੱਲ ਹੈ ਕਿ ਆਪ ਜੀ ਪੀਰ ਨਿਗਾਹੇ ਤੋਂ ਹੋ ਕੇ ਜੱਥੇ ਸਮੇਤ ਵਾਪਸ ਪਿੰਡ ਆ ਰਹੇ ਸਨ। ਵਾਪਸ ਆਉਂਦੇ ਹੋਏ ਭਾਈ ਮੰਝ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਠਹਿਰ ਗਏ। ਅੰਮ੍ਰਿਤਸਰ ਵਿਖੇ ਗੁਰੂ ਅਰਜਨ ਦੇਵ ਜੀ ਦੀ ਸਰਪ੍ਰਸਤੀ ਦੇ ਵਿੱਚ ਗੁਰੂ ਘਰ ਦੀ ਰਹਿਣੀ ਬਹਿਣੀ ਤੇ ਸਿੱਖਾਂ ਦੇ ਦਰਸ਼ਨ ਕੀਤੇ। ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਕੇ ਇੰਨਾ ਨਿਹਾਲ ਹੋਏ ਕਿ ਆਪ ਗੁਰੂ ਦੇ ਘਰ ਦੇ ਹੀ ਹੋ ਕੇ ਰਹਿ ਗਏ। ਇਹੋ ਜਿਹਾ ਆਨੰਦ ਖੇੜਾ, ਸੇਵਾ ਸਿਮਰਨ ਤੇ ਸਤਸੰਗ ਆਪ ਜੀ ਨੇ ਕਦੀ ਨਹੀਂ ਸੀ ਵੇਖਿਆ। ਭਾਈ ਮੰਝ ਜੀ ਨੇ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਮੈਨੂੰ ਸਿੱਖੀ ਦਾਨ ਦਿਓ, ਮੈਨੂੰ ਆਪਣਾ ਸਿੱਖ ਬਣਾ ਲਓ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਭਾਈ ਪੁਰਖਾ, ਸਿੱਖੀ ਬਹੁਤ ਕਠਿਨ ਹੈ। ਤੂੰ ਇੱਕ ਮੁਸਲਮਾਨ ਪੀਰ ਦਾ ਉਪਾਸਕ ਹੋ ਕੇ ਸਿੱਖੀ ਕਮਾ ਨਹੀਂ ਸਕੇਗਾ। ਸਿੱਖੀ ਨੂੰ ਧਾਰਨਾ ਤੇ ਕਮਾਉਣਾ ਬਹੁਤ ਔਖਾ ਹੈ। ਭਾਈ ਮੰਝ ਜੀ ਨੇ ਕਿਹਾ, ਗੁਰੂ ਜੀ, ਜੇ ਆਪ ਕਿਰਪਾ ਕਰੋਗੇ ਤਾਂ ਸਿੱਖੀ ਕਮਾਉਣੀ ਕੋਈ ਔਖੀ ਨਹੀਂ ਹੋਵੇਗੀ। ਆਪ ਕਿਰਪਾ ਕਰਕੇ ਮੈਨੂੰ ਸਿੱਖੀ ਦਾਨ ਬਖਸ਼ੋ। ਗੁਰੂ ਜੀ ਨੇ ਕਿਹਾ, ਪਹਿਲਾਂ ਉਹਨਾਂ ਚੀਜ਼ਾਂ ਦਾ ਤਿਆਗ ਕਰ ਜੋ ਸਿੱਖ ਮੱਤ ਦੇ ਉਲਟ ਹਨ, ਤਾਂ ਤੂੰ ਸਿੱਖੀ ਨਿਭਾ ਸਕੇਗਾ। ਗੁਰੂ ਜੀ ਤੋਂ ਆਗਿਆ ਲੈ ਕੇ ਭਾਈ ਮੰਝ ਜੀ ਆਪਣੇ ਪਿੰਡ ਆ ਗਿਆ ਤੇ ਸਭ ਤੋਂ ਪਹਿਲਾਂ ਆਪ ਜੀ ਨੇ ਪੀਰਖਾਨੇ ਨੂੰ ਢਾਹ ਦਿੱਤਾ ਤੇ ਸਖੀ ਸਰਵਰ ਦੀ ਪੂਜਾ ਛੱਡ ਦਿੱਤੀ। ਕੁਦਰਤ ਦਾ ਭਾਣਾ ਐਸਾ ਹੋਇਆ ਕਿ ਆਪ ਜੀ ਦਾ ਮਾਲ ਡੰਗਰ, ਮੱਝਾਂ, ਗਾਵਾਂ, ਬੈਲ ਆਦਿ ਮਰਨੀਆਂ ਸ਼ੁਰੂ ਹੋ ਗਈਆਂ। ਲੋਕਾਂ ਨੇ ਭਾਈ ਮੰਝ ਜੀ ਦੀ ਸ਼ਿਕਾਇਤ ਕਰਕੇ ਉਹਨਾਂ ਨੂੰ ਪਿੰਡ ਦੇ ਪ੍ਰਧਾਨ ਦੇ ਅਹੁਦੇ ਤੋਂ ਵੀ ਹਟਾ ਦਿੱਤਾ। ਪਰ ਭਾਈ ਮੰਝ ਜੀ ਨੇ ਦ੍ਰਿੜ ਇਰਾਦਾ ਬਣਾਈ ਰੱਖਿਆ, ਬਲਕਿ ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਕਬਰਾਂ ਜਾਂ ਮੜ੍ਹੀਆਂ ਨੂੰ ਪੂਜਿਆਂ ਆਤਮਾ ਦਾ ਵਿਕਾਸ ਨਹੀਂ ਹੁੰਦਾ। ਆਤਮਾ ਦੀ ਖੁਰਾਕ ਪਰਮਾਤਮਾ ਦੀ ਸਿਫਤ ਸਲਾਹ ਹੈ ਜਾਂ ਗੁਰੂ ਸ਼ਬਦ ਦੀ ਵਿਚਾਰ ਹੈ। ਭਾਈ ਮੰਝ ਜੀ ਦੇ ਦਿਲ ਵਿੱਚ ਗੁਰੂ ਘਰ ਪ੍ਰਤੀ ਐਸਾ ਪਿਆਰ ਜਾਗਿਆ ਕਿ ਉਹ ਆਪਣਾ ਘਰ-ਬਾਰ ਛੱਡ ਕੇ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਹੀ ਰਹਿਣ ਲੱਗ ਪਏ ਅਤੇ ਗੁਰੂ ਘਰ ਦੀ ਸੇਵਾ ਵਿੱਚ ਲੱਗ ਗਏ। ਇਸ ਤਰ੍ਹਾਂ ਉਹ ਸਿੱਖੀ ਦੀ ਕਮਾਈ ਕਰਨ ਲੱਗੇ। ਉਹਨਾਂ ਨੇ ਆਪਣੇ ਜਿੰਮੇ ਲੰਗਰ ਲਈ ਲੱਕੜੀਆਂ ਲਿਆਉਣ ਦੀ ਸੇਵਾ ਲਈ। ਹਰ ਰੋਜ਼ ਸਿਮਰਨ, ਭਜਨ ਤੇ ਗੁਰੂ ਉਪਦੇਸ਼ ਸੁਣਨ ਤੋਂ ਬਾਅਦ ਆਪ ਜੀ ਜੰਗਲ ਵਿੱਚੋਂ ਲੱਕੜੀਆਂ ਕੱਟਣ ਤੁਰ ਪੈਂਦੇ। ਵਧੇਰੇ ਸਮੇਂ ਸੇਵਾ ਵੱਲ ਧਿਆਨ ਦੇ ਕਾਰਨ ਉਹਨਾਂ ਦੇ ਘਰ ਦੀ ਹਾਲਤ ਡਾਵਾਂਡੋਲ ਹੋ ਗਈ ਤੇ ਬਹੁਤ ਜ਼ਿਆਦਾ ਗਰੀਬੀ ਆ ਗਈ। ਟੱਬਰ ਦੀ ਹਾਲਤ ਦੇਖ ਕੇ ਉਹਨਾਂ ਦੇ ਮਿੱਤਰਾਂ, ਸੰਬੰਧੀਆਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਸ ਨੂੰ ਸਮਝਾਇਆ ਕਿ ਇਹ ਗਰੀਬੀ ਸਿੱਖ ਬਣਨ ਦਾ ਹੀ ਨਤੀਜਾ ਹੈ। ਸਿੱਖੀ ਨੇ ਹੀ ਤੁਹਾਡੇ ਘਰ ਗਰੀਬੀ ਲਿਆਂਦੀ ਹੈ। ਛੱਡੋ ਇਸ ਸਿੱਖੀ ਨੂੰ ਤੇ ਲਓ ਆਪਣੇ ਟੱਬਰ ਦੀ ਸਾਰ। ਸਿਦਕ ਦੇ ਪੱਕੇ ਭਾਈ ਮੰਝ ਜੀ ਨੇ ਉਹਨਾਂ ਨੂੰ ਕਿਹਾ, ਜੇ ਗੁਰੂ ਸਿੱਖੀ ਵਿੱਚ ਗਰੀਬੀ ਹੈ ਤਾਂ ਮੇਰੇ ਵਾਸਤੇ ਤਾਂ ਇਹੀ ਪਾਤਸ਼ਾਹੀ ਹੈ, ਇਹ ਛੱਡਣ ਵਾਲੀ ਸ਼ੈ ਨਹੀਂ। ਭਾਈ ਮੰਝ ਜੀ ਪਹਿਲਾਂ ਵਾਂਗ ਹੀ ਪ੍ਰੇਮ ਨਾਲ ਸੇਵਾ ਕਰਦੇ ਰਹੇ। ਇੱਕ ਦਿਨ ਗੁਰੂ ਅਰਜਨ ਦੇਵ ਜੀ ਨੇ ਆਪ ਜੀ ਨੂੰ ਪੁੱਛਿਆ ਕਿ ਤੁਸੀਂ ਰੋਟੀ ਕਿੱਥੋਂ ਖਾਂਦੇ ਹੋ? ਭਾਈ ਮੰਝ ਜੀ ਨੇ ਕਿਹਾ ਕਿ ਗੁਰੂ ਜੀ, ਆਪ ਜੀ ਦੇ ਲੰਗਰਾਂ ਵਿੱਚੋਂ ਹੀ ਪ੍ਰਸ਼ਾਦਾ ਮਿਲ ਜਾਂਦਾ ਹੈ। ਗੁਰੂ ਜੀ ਨੇ ਹੱਸ ਕੇ ਕਿਹਾ, ਭਾਈ ਮੰਝ ਜੀ, ਤੁਸੀਂ ਤਾਂ ਆਪਣੀ ਮਜ਼ਦੂਰੀ ਨਾਲੋਂ ਨਾਲ ਲਈ ਜਾਂਦੇ ਹੋ ਅਤੇ ਲੇਖਾ ਨਿਬੇੜੀ ਜਾਂਦੇ ਹੋ। ਇਹ ਸੁਣ ਕੇ ਉਸ ਦਿਨ ਤੋਂ ਭਾਈ ਮੰਝ ਜੀ ਨੇ ਲੰਗਰ ਵਿੱਚੋਂ ਰੋਟੀ ਖਾਣੀ ਛੱਡ ਦਿੱਤੀ। ਕੇਵਲ ਲੰਗਰ ਦੇ ਭਾਂਡਿਆਂ ਦਾ ਧੋਣ ਪੀ ਕੇ ਗੁਜ਼ਾਰਾ ਕਰਨ ਲੱਗਾ ਤੇ ਬਾਲਣ ਦੀ ਸੇਵਾ ਉਸੇ ਨੇਮ ਤੇ ਪ੍ਰੇਮ ਨਾਲ ਹੀ ਕਰਦਾ ਰਿਹਾ। ਕੁਝ ਸਮਾਂ ਇਸੇ ਤਰ੍ਹਾਂ ਲੰਘਦਾ ਰਿਹਾ। ਫਿਰ ਇੱਕ ਦਿਨ ਗੁਰੂ ਜੀ ਨੇ ਪੁੱਛਿਆ ਕਿ ਭਾਈ ਮੰਝ ਜੀ, ਹੁਣ ਤੁਸੀਂ ਰੋਟੀ ਕਿੱਥੋਂ ਖਾਂਦੇ ਹੋ? ਭਾਈ ਮੰਝ ਜੀ ਨੇ ਕਿਹਾ, ਸੱਚੇ ਪਾਤਸ਼ਾਹ ਜੀ, ਮੈਂ ਰੋਟੀ ਖਾਣੀ ਛੱਡ ਦਿੱਤੀ ਹੈ। ਜਿਸ ਪਾਣੀ ਨਾਲ ਆਪ ਜੀ ਦੇ ਲੰਗਰ ਦੇ ਭਾਂਡੇ ਧੋਤੇ ਜਾਂਦੇ ਹਨ, ਮੈਂ ਉਹ ਪਾਣੀ ਪੀ ਕੇ ਭੁੱਖ ਮਿਟਾ ਲੈਂਦਾ ਹਾਂ। ਗੁਰੂ ਜੀ ਨੇ ਫਿਰ ਹੱਸ ਕੇ ਕਿਹਾ, ਭਾਈ ਸਾਹਿਬ ਜੀ, ਮਜ਼ਦੂਰੀ ਤਾਂ ਤੁਸੀਂ ਅਜੇ ਵੀ ਲੈ ਰਹੇ ਹੋ। ਉਸ ਦਿਨ ਤੋਂ ਭਾਈ ਮੰਝ ਜੀ ਨੇ ਲੰਗਰ ਦੇ ਭਾਂਡਿਆਂ ਦਾ ਧੋਣ ਪੀਣਾ ਵੀ ਛੱਡ ਦਿੱਤਾ। ਜਿੰਨਾ ਬਾਲਣ ਉਹ ਹਰ ਰੋਜ਼ ਗੁਰੂ ਜੀ ਦੇ ਲੰਗਰਾਂ ਲਈ ਲਿਆਇਆ ਕਰਦੇ ਸਨ, ਓਨਾ ਬਾਲਣ ਲੰਗਰਾਂ ਵਿੱਚ ਲਿਆਉਣ ਤੋਂ ਬਾਅਦ ਭਾਈ ਮੰਝ ਜੀ ਸੁੱਕੀਆਂ ਲੱਕੜਾਂ ਦੀ ਇੱਕ ਹੋਰ ਪੰਡ ਵੱਢ ਕੇ ਨਗਰ ਵਿੱਚ ਵੇਚ ਦਿਆ ਕਰਨ। ਜਿਹੜੇ ਪੈਸੇ ਵੱਟੇ ਜਾਂਦੇ, ਉਹਨਾਂ ਦੀ ਰਸਦ ਖਰੀਦ ਕੇ ਆਪਣੀ ਦਾਲ ਰੋਟੀ ਬਣਾ ਕੇ ਖਾ ਲਿਆ ਕਰਨ। ਇਸ ਤਰ੍ਹਾਂ ਸੇਵਾ ਕਰਦਿਆਂ ਕਰਦਿਆਂ ਕਾਫੀ ਸਮਾਂ ਲੰਘ ਗਿਆ। ਇੱਕ ਦਿਨ ਭਾਈ ਮੰਝ ਜੀ ਰੋਜ਼ਾਨਾ ਦੀ ਤਰ੍ਹਾਂ ਲੰਗਰ ਵਾਸਤੇ ਸੁੱਕੀਆਂ ਲੱਕੜਾਂ ਦੀ ਪੰਡ ਲਈ ਆ ਰਹੇ ਸਨ ਤਾਂ ਉਸੇ ਸਮੇਂ ਬਹੁਤ ਤੇਜ਼ ਹਨੇਰੀ ਵਗਣ ਲੱਗ ਪਈ। ਹਨੇਰੀ ਦੇ ਤੇਜ਼ ਵੇਗ ਕਾਰਨ ਭਾਈ ਮੰਝ ਜੀ ਆਪਣੀ ਰਾਹ ਤੋਂ ਉਖੜ ਗਏ। ਸੁਲਤਾਨਵਿੰਡ ਪਿੰਡ ਦੇ ਇੱਕ ਖੂਹ ਵਿੱਚ ਜਾ ਡਿੱਗੇ। ਉਸ ਖੂਹ ਵਿੱਚ ਪਾਣੀ ਘੱਟ ਸੀ। ਭਾਈ ਮੰਝ ਜੀ ਆਪ ਤਾਂ ਖੂਹ ਵਿੱਚ ਡਿੱਗ ਪਏ, ਪਰ ਲੱਕੜਾਂ ਦੀ ਪੰਡ ਪਾਣੀ ਵਿੱਚ ਡਿੱਗਣ ਨਾ ਦਿੱਤੀ। ਪੰਡ ਸਿਰ ਉੱਪਰ ਹੀ ਚੁੱਕੀ ਆਪ ਖੂਹ ਵਿੱਚ ਖੜੋਤੇ ਗੁਰੂ ਜੀ ਨੂੰ ਯਾਦ ਕਰਦੇ ਰਹੇ। ਸ੍ਰੀ ਗੁਰੂ ਅਰਜਨ ਦੇਵ ਜੀ ਜਾਣੀ ਜਾਣ ਸਨ। ਗੁਰੂ ਜੀ ਨੂੰ ਸਭ ਪਤਾ ਲੱਗ ਗਿਆ ਕਿ ਭਾਈ ਮੰਝ ਨਾਲ ਕੀ ਵਾਪਰੀ ਹੈ। ਗੁਰੂ ਜੀ ਝਟਪਟ ਹੀ ਨੰਗੇ ਪੈਰੀਂ ਉਧਰ ਨੂੰ ਭੱਜ ਤੁਰੇ। ਪਿੱਛੇ ਸਿੱਖ ਵੀ ਰੱਸੇ ਤੇ ਗੁਰੂ ਜੀ ਦਾ ਜੋੜਾ ਤੇ ਘੋੜਾ ਲੈ ਕੇ ਪਿੱਛੇ ਪਿੱਛੇ ਭੱਜੇ। ਖੂਹ ਉੱਪਰ ਪਹੁੰਚ ਕੇ ਜਦ ਗੁਰੂ ਜੀ ਨੇ ਰੱਸਾ ਲਮਕਾ ਕੇ ਭਾਈ ਮੰਝ ਜੀ ਨੂੰ ਆਖਿਆ ਕਿ ਇਸ ਨੂੰ ਫੜ ਕੇ ਉੱਪਰ ਆ ਜਾਓ, ਤਾਂ ਭਾਈ ਮੰਝ ਜੀ ਨੇ ਕਿਹਾ ਕਿ ਪਹਿਲਾਂ ਗੁਰੂ ਕੇ ਲੰਗਰਾਂ ਦੀਆਂ ਲੱਕੜਾਂ ਦੀ ਪੰਡ ਕੱਢ ਲਵੋ, ਮੈਂ ਪਿੱਛੋਂ ਨਿਕਲਾਂਗਾ। ਉਸ ਦੀ ਸਰਧਾ ਅਨੁਸਾਰ ਪਹਿਲਾਂ ਲੱਕੜਾਂ ਦੀ ਪੰਡ ਬਾਹਰ ਕੱਢ ਲਈ ਗਈ ਅਤੇ ਫਿਰ ਭਾਈ ਮੰਝ ਜੀ ਆਪ ਰੱਸਾ ਫੜ ਕੇ ਬਾਹਰ ਨਿਕਲ ਆਏ। ਜਦੋਂ ਭਾਈ ਮੰਝ ਜੀ ਖੂਹ ਵਿੱਚੋਂ ਬਾਹਰ ਆਏ ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਭਾਈ ਮੰਝ ਜੀ, ਅਸੀਂ ਤੇਰੀ ਪ੍ਰੇਮ ਭਾਵਨਾ ਤੋਂ ਬਹੁਤ ਖੁਸ਼ ਹਾਂ, ਤੂੰ ਜੋ ਮੰਗਣਾ ਹੈ ਮੰਗ ਲੈ। ਭਾਈ ਮੰਝ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਹੇ ਗੁਰੂ ਜੀ, ਮੈਨੂੰ ਸਿੱਖੀ ਬਖਸ਼ੋ, ਆਪਣੇ ਚਰਨ ਦਾ ਪ੍ਰੇਮ ਪਿਆਰ ਬਖਸ਼ੋ। ਭਾਈ ਮੰਝ ਜੀ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਬਹੁਤ ਪ੍ਰਸੰਨ ਹੋ ਕੇ ਆਪਣੀ ਜੱਫੀ ਵਿੱਚ ਲਿਆ ਤੇ ਕਿਹਾ, ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਤਾ, ਚੰਗ ਲੱਗਣ ਹਾਰਾ। ਇਸ ਤਰ੍ਹਾਂ ਪੂਰੀ ਪੂਰੀ ਪ੍ਰੀਖਿਆ ਕਰਕੇ ਗੁਰੂ ਜੀ ਨੇ ਭਾਈ ਮੰਝ ਜੀ ਨੂੰ ਦੁਆਬੇ ਵਿੱਚ ਸਿੱਖ ਧਰਮ ਦਾ ਪ੍ਰਚਾਰਕ ਬਣਾਇਆ। ਭਾਈ ਮੰਝ ਜੀ ਨੇ ਗੁਰੂ ਸਿੱਖੀ ਦੇ ਪ੍ਰਚਾਰ ਦੀ ਸੇਵਾ ਬੜੇ ਪਿਆਰ ਤੇ ਉਤਸ਼ਾਹ ਨਾਲ ਨਿਭਾਈ। ਸੋ ਵਾਹਿਗੁਰੂ ਜੀ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਾਖੀ ਬਹੁਤ ਪਸੰਦ ਆਈ ਹੋਵੇਗੀ। ਜੇਕਰ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨ ਧੰਨ ਗੁਰੂ ਅਰਜਨ ਦੇਵ ਜੀ।